ਕੀ ਨਾ ਇੰਦਾ ਨਾ ਮੇਰਾ ਨਾਮ ਜਸਪਾਲ ਸਿੰਘ ਜੀ ਇਹ ਕਿਹੜਾ ਪਟਾ ਹਰਦਵਾਰ ਵਾਲਾ ਹੁਣ ਕਿੱਥੇ ਰਹਿ ਰਹੇ ਹਰੇਗੜ੍ਹ ਜੂੜੀਆਂ ਜੀ ਜਸਪਾਲ ਸਿੰਘ ਜੀ ਇਹ ਕਿਸ ਤਰ੍ਹਾਂ ਇਹ ਏਜੰਟ ਨਾਲ ਗੱਲ ਹੋਈ ਕਿਸ ਤਰ੍ਹਾਂ ਤੁਸੀਂ ਪਹੁੰਚੇ ਯੂ ਐਸ ਏ ਮੈਂ ਯੂ ਐਸ ਏ ਜੇ ਤਾਂ ਇੱਥੋਂ ਗਿਆ ਹੀਗਾ ਏਜੰਟ ਨਾਲ ਗੱਲ ਹੋਈਗੀ ਮੇਰੀ ਇੱਕ ਨੰਬਰ ਤੇ ਵੀਜ਼ਾ ਪ੍ਰੋਪਰ ਲਵਾ ਕੇ ਤੁਹਾਨੂੰ ਅਮਰੀਕਾ ਭੇਜਾਂਗੇ ਪਰ ਮੇਰੇ ਨਾਲ ਧੋਖਾ ਹੋ ਗਿਆ ਕਿੰਨੇ ਪੈਸੇ ਦੀ ਗੱਲ ਮੇਰੇ 30 ਲੱਖ ਚ ਗੱਲ ਹੋਈ ਸੀ ਸਾਰੇ ਪੈਸੇ ਚਲੇ ਗਏ ਸਾਰੇ ਪੈਸੇ ਚਲੇ ਗਏ ਇੱਥੋਂ ਤੁਸੀਂ ਕਿੱਥੇ ਗਏ ਆਪਾਂ ਪੰਜਾਬ ਚ ਫਰੇ ਘੁੰਮ ਕਿੱਥੇ ਗਏ ਸੀ ਸਭ ਤੋਂ ਪਹਿਲਾਂ ਮੈਂ ਇੱਥੋਂ ਯੂਰਪ ਗਿਆ ਸੀ ਅੱਛਾ ਫਿਰ ਯੂਰਪ ਤੋਂ ਫਿਰ ਡਾਕਟਰ ਲਗਾਈ ਗਿਆ ਤੇ ਇੱਕ ਨੰਬਰ ਜੀ ਵੀਜ਼ਾ ਲਵਾ ਕੇ ਕਹਿੰਦਾ ਮੈਂ ਤੈਨੂੰ ਭੇਜਾਂਗਾ ਪਰ ਉਹਨੇ ਮੇਰਾ ਫਰਾਡ ਕੀਤਾ ਅੱਛਾ ਫਿਰ ਉਹਨੇ ਆਪਣਾ ਪਿਆਰ ਬਦਲ ਲਿਆ ਕਿਉਂਕਿ ਨਹੀਂ ਹਾਂਜੀ ਫਿਰ ਉਹਨੇ ਆਪਣਾ ਮੈਨੂੰ ਬ੍ਰਾਜ਼ਿਲ ਤਾਂ ਕਹਿੰਦਾ ਹੈ ਵੀ ਤੈਨੂੰ ਉੱਥੇ ਮੈਂ ਬਾਈਏਰੀ ਗਿਆ ਹੈ ਬ੍ਰਾਜ਼ਿਲ ਤੱਕ ਅੱਗੇ ਵੀ ਬਾਈਅਰ ਦੀ ਗੱਲ ਹੋਈਗੀ ਪਰ ਉਹਨੇ ਧੋਖਾ ਕਰ ਲਿਆ ਮੇਰਾ ਇਹ ਕਦੋਂ ਗਏ ਸੀ ਤੁਸੀਂ ਮੈਂ 24 ਸਤੰਬਰ ਗਿਆ ਸੀ 7ਵੇਂ ਮਹੀਨੇ 2024 ਇਹ 6 ਮਹੀਨੇ ਬਾਅਦ 6 ਮਹੀਨੇ ਮੇਰਾ ਤੇ ਜਿਵੇਂ ਐਸੇ ਕਦੋਂ ਪਹੁੰਚੀ ਮੈਂ 24 1 ਜਨਵਰੀ ਦੇ 25 ਦੇ ਉੱਤੇ ਬਾਰਡਰ ਕਰਾਸ ਕੀਤਾ ਹਾਂਜੀ ਬਾਰਡਰ ਕਰਾਸ ਕੀਤਾ ਤੇ ਯੂਐਸਏ ਗਿਆਨੇ ਦਿਨ ਹੋਏ ਮੈਂ 11 ਦਿਨ ਬਾਅਦ ਉਹਨੇ ਵਾਪਸ ਭੇਜ 11 ਦਿਨ ਹੋਏ ਤੇ ਤਾਂ ਉਹ ਰੈਸਟ ਕਰ ਲਿਆ ਹਾਂਜੀ ਰੈਸਟ ਕਰ ਲਿਆ ਹਾਂਜੀ ਬਾਰਡਰ ਪਟ੍ਰੋਲ ਇਹਨਾਂ ਨੇ ਬਟਾ ਪਟ੍ਰੋਲ ਕਿੰਨੇ ਦਿਨ ਰੱਖਿਆ ਤੁਹਾਨੂੰ ਉਹਨੇ 11 ਦਿਨ ਰੱਖਿਆ ਜੀ ਤੁਹਾਨੂੰ ਕਿਵੇਂ ਪਤਾ ਲੱਗਾ ਭੀਡੀਆਂ ਭੇਜਣ ਲੱਗੇ ਸਾਨੂੰ ਕੋਈ ਪਤਾ ਨਹੀਂ ਜਦੋਂ ਉਹਨਾਂ ਨੇ ਫਲੈਟ ਚ ਬਾਹਰ ਤੇ ਜਾ ਉਦੋਂ ਪਤਾ ਲੱਗਾ ਭੀਡੀਆਂ ਦੱਸਿਆ ਮੈਂ ਤੁਹਾਨੂੰ ਨਹੀਂ ਦੱਸਿਆ ਨਹੀਂ ਦੱਸਿਆ ਨਹੀਂ ਕੋਈ ਜੀ ਤੁਹਾਨੂੰ ਕਦੋਂ ਪਤਾ ਲੱਗਾ ਭੀਡੀਆਂ ਆ ਗਈਆਂ ਉਹ ਜਦੋਂ ਮੰਨ ਲਓ ਵੀ ਉਹਨਾਂ ਨੇ ਹਨ ਨੂੰ ਪਲੇਨ ਚ ਬਾਹਲਤਾ ਤੇ ਥੋੜਾ ਚੱਲਣ ਤੋਂ ਬਾਅਦ ਉਹ ਅਗਲੇ ਪਾਸੇ ਸਟੇ ਹੋਏ ਯਹੀਂ ਸੋਚਿਆ ਵੀ ਦੁੱਦੀ ਚੌਕੀ ਤੇ ਜਾਂ ਮਨ ਲਓ ਵੀ ਕੈਂਪਸ ਲੈ ਕੇ ਚੱਲੇ ਤੇ ਬਾਅਦ ਚ ਉਹਨਾਂ ਜਿਹੜਾ ਪੁਲਿਸ ਅਫਸਰ ਹੀ ਉਹਨਾਂ ਨੇ ਦੱਸਿਆ ਵੀ ਤੁਸੀਂ ਇੰਡੀਆ ਜਾ ਰਹੇ ਹੋ ਹਨ ਪ੍ਰੋਪਰ ਹੱਥ ਘੜੀਆਂ ਲੱਗੀਆਂ ਇਹ ਪੈਰਾਂ ਨੂੰ ਬੀੜੀਆਂ ਪੈਰਾਂ ਨੂੰ ਬੀੜੀਆਂ ਹਾਂਜੀ ਅੱਛਾ ਤੇ ਉਹ ਇੱਥੇ ਆ ਕੇ ਪਤਾ ਲੱਗਾ ਕਿ ਹੱਥ ਘੜੀਆਂ ਤੇ ਬੀੜੀਆਂ ਤੁਹਾਨੂੰ ਇਹ ਇੰਡੀਆ ਜਾਣ ਕੇ ਕੋਈ ਹਾਂਜੀ ਇੰਡੀਆ ਜਾ ਕੇ ਕੋਈ ਕਿੱਥੇ ਰਾਜ ਸਾਥੀ ਰਾਜ ਸਾਥੀ ਰੋੜ ਤੋਂ ਤੇ ਉਹ ਰਾਜ ਸਾਥੀ ਉੱਪਰੇ ਉਹ ਕਿ ਪਤਾ ਲੱਗਾ ਵੀ ਇਹੀਂ ਵਸਾਰਾ ਆ ਗਿਆ ਨੇ ਪਿੱਛੋਂ ਥੋੜਾ ਬਹੁਤ ਪਤਾ ਲੱਗ ਗਿਆ ਸੀ ਵੀ ਹਿੰਦਿਆ ਜਾ ਰਹੇ ਆ ਮਤੇਰੀ ਨਹੀਂ ਪਤਾ ਵੀ ਆਪਾਂ ਕਿਹੜੀ ਸਟੇਟ 'ਚ ਜਾ ਰਹੇ ਉਹ ਇੱਥੇ ਆ ਕੇ ਪਤਾ ਲੱਗਿਆ ਇਹ ਫਿਰ ਪੇੜੀਆਂ ਇੱਥੇ ਖੋਲੀਆਂ ਹਾਂਜੀ ਇੱਥੇ ਆ ਕੇ ਖੋਲੀਆਂ ਇੱਥੇ ਫਿਰ ਤੇ ਜਦੋਂ ਤੁਸੀਂ ਉੱtre ਕਿਸ ਤਰ੍ਹਾਂ ਦਾ ਹਵਾ-ਬਾਹ ਲੱਗਾ ਤਾਂ ਕਿਸ ਤਰ੍ਹਾਂ ਦਾ ਮਹਿਸੂਸ ਹੋਇਆ ਮਹਿਸੂਸ ਤੁਸੀਂ ਆਪ ਹੀ ਜਾਣ ਸਕਦੇ ਹੋ ਵੀ ਬੰਦਾ ਕਿਦਾਂ ਅੰਦਰੋਂ ਟੁੱਟ ਜਾਂਦਾ ਇੱਕ ਵਾਰ ਵੀ ਸਾਡੇ ਨਾਲ ਕੀ ਚੱਕਰ ਬਣ ਗਿਆ ਆਹ ਕੰਨ ਨੂੰ ਦਿੰਦੇ ਐਸਾ ਬਹੁਤ ਲੱਗਾ ਸੀ ਹਾਂਜੀ ਐਸਾ ਬਹੁਤ ਲੱਗਾ ਏ ਸਾਰਾ ਪੈਸੇ ਦਾ ਇੰਤਜ਼ਾਮ ਕੀਤਾ ਹੋਇਆ ਸੀ ਜਦੋਂ ਪੈਸੇ ਦਾ ਇੰਤਜ਼ਾਮ ਇਟਾਂ ਸਜਣਾ ਮਿੱਤਰਾਂ ਕੋਲ ਕਰਕੇ ਜਿੰਨ ਕੋ ਜੀ ਪੜ੍ਹੇ ਪੁੜੀਏ ਜਿਹਨਾਂ ਦਾ ਜੋ ਵੀ ਹੋਇਆ ਇਹਨੂੰ ਲੈ ਕੇ ਕੀ ਕਹਿੰਦੇ ਬਹੁਤ ਮਾੜਾ ਹੋਇਆ ਠੀਕ ਹੈ ਸਾਡੀ ਦਾ ਦੋਸ਼ ਕਿਨੂੰ ਦਿੰਦੇ ਦੋਸ਼ ਤੇ ਜਾਂਟ ਨੂੰ ਦਿੰਦੇ ਇਹ ਕੋਈ ਆਪਣੀ ਕਿਸਮਤ ਨੂੰ ਅੰਦਿਸਵਿਚਾ ਦੇ ਭਰਾ ਜਿਸ ਭਾਲ ਸਿੰਘ ਜੀ यूएस ਤੋਂ ਆਏ ਨੇ ਦੇ ਕੋਲ ਇਹ ਵੀ ਕਿੰਨੇ ਰੇ퍼ੀ ਪਹਿਲਾਂ ਆਪਾਂ ਮਹਾਰਾਜ ਸਾਹਿਬ ਦਾ ਸ਼ੁਕਰ ਕਰਦੇ ਆ ਜਿਹੜਾ ਮਹਾਰਾਜ ਸਾਹਿਬ ਨੇ ਸਹੀ ਸਲਾਮਤ ਸਾਡੇ ਬ੍ਰਦਰ ਨੂੰ ਘਰ ਵਾਪਸ ਭੇਜਿਆ ਤੇ ਬਾਕੀ ਜਿਹੜੇ ਝੰਟ ਨੇ ਜਾਂ ਕੋਈ ਸਰਕਾਰਾਂ ਨੇ ਉਹਨਾਂ ਨੇ ਬਹੁ ਨੁਕਸਾਨ ਕੀਤਾ ਅਸੀਂ ਸਰਕਾਰ ਕੋੋਂ ਇਹੋ ਮੰਗ ਕਰਦੇ ਆਂ ਕਿ ਜਿਹੜੇ ਸਾਡੇ ਇਨੀ ਮਿਹਨਤ ਦੇ ਪੈਸੇ ਕੋਈ ਅਹੀਂ ਲਿਮਟਾਂ ਬਣਾਈਆਂ ਕੋਈ ਇਦਾਂ ਚੁੱਕ ਕੇ ਜਿਹੜੇ ਅਸੀਂ ਆਪਣੇ ਬ੍ਰਦਰ ਦੇ ਪੈਸੇ ਲਾਏ ਨੇ ਤੇ ਸਾਨੂੰ ਇਨਸਾਫ ਮਿਲਣਾ ਚਾਹੀਦਾ ਇਸੇ ਰਕਮ ਦੀ ਆਪਾਂ ਸਰਕਾਰ ਕੋੋਂ ਮੰਗ ਕਰਦੇ ਆਂ ਕਿ ਏਜੰਟ ਬ੍ਰਦਰ ਕੋਈ ਕਾਨੂੰਨੀ ਕਾਰਵਾਈ ਕਰਨੀ ਚਾਹੋ ਦੇਖੋ ਜੀ ਆਪਾਂ ਆਪਣੇ ਘਰ ਸਲਾਹ ਕਰਕੇ ਇਹ ਕੁਝ ਕੋਸ਼ਿਸ਼ ਕਰਾਂਗੇ ਵੀ ਆਪਾਂ ਉਹ ਏਜੰਟ ਤੇ ਕਾਨੂੰਨੀ ਕਾਰਵਾਈ ਕਰਾਂਗੇ ਬਹੁਤ ਬਹੁਤ ਪਰਮਾਤਮਾ ਦਾ ਧੰਨਵਾਦ ਕਰਦੇ ਜਿਹੜਾ ਮੇਰਾ ਪੁੱਤ ਅੱਜ ਤੁਸੀਂ ਆਪਣੇ ਘਰ ਆ ਗਿਆ ਕੋਈ ਗੱਲ ਨਹੀਂ ਏਜੰਟ ਨੇ ਇੰਨਾ ਧੋਖਾ ਕੀਤਾ ਚਲੋ ਕੋਈ ਗੱਲ ਨਹੀਂ ਜੋ ਵੀ ਉਹ ਨਹੀਂ ਉਹਦੇ ਕਰਮਾਂ ਚ ਇਦਾਂ ਹੀ ਹੋਊਗਾ ਲਿਖਿਆ ਹੋਊਗਾ ਹੈ ਲੈਣ ਦਵਾਉਣ ਹੀ ਜਿਹੜਾ ਹੋ ਕੇ ਤਾਂ ਦੇ ਦਿੱਤਾ ਤੇ ਕੋਈ ਗੱਲ ਨਹੀਂ ਸਾਡੇ ਬੱਚੇ ਆ ਬੱਚਿਆਂ ਤੇ ਆ ਗਿਆ ਬਹੁਤ ਬਹੁਤ ਸ਼ੁਕਰੀਆ